ਦੋਸਤੋ, Megh Raj Ralla ਬੈਠਾ ਹੋਇਆ ਅੱਜ ਪਿੰਡ ਨੀਲੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਚੜ੍ਹਦਾ ਪੰਜਾਬ। ਜਿਨ੍ਹਾਂ ਬਜ਼ੁਰਗਾਂ ਦੇ ਨਾਲ ਮੈਂ ਬੈਠਾ ਹੋਇਆ, ਇਹ ਕੌਣ ਨੇ, ਆਪਣੀ ਜਾਣ ਪਛਾਣ ਖੁਦ ਆਪ ਕਰਾਉਣਗੇ। ਬਜ਼ੁਰਗੋ ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਰਾਮ ਚੰਦ ਜੀ।
ਰਾਮਚੰਦ। ਕਿੰਨੀ ਉਮਰ ਹੈ ਤੁਹਾਡੀ ਇਸ ਵੇਲੇ?
ਉਸ ਸੌ ਦੇ ਅੰਦਰ ਬਾਹਰ ਹੋ ਗਈ ਹੋਣੀ ਆ।
ਸੌ ਦੇ ਅੰਦਰ ਬਾਹਰ, ਨੱਬੇ ਤੋਂ ਉੱਤੇ ਹੋ ਜਾਣੀ।
ਹਾਂਜੀ। ਹਾਂਜੀ।
ਅੱਛਾ, ਉੱਨੀ ਸੌ ਸੰਤਾਲੀ ਵੇਲੇ ਤੁਹਾਡਾ ਜਿਹੜਾ ਸੀ ਪਿੰਡ, ਉਹ ਕਿਹੜਾ ਪਿੰਡ ਸੀਗਾ?
ਜਾਮਣ ਜੀ।
ਜਾਮਣ।
ਹਾਂਜੀ।
ਸ਼ਹਿਰ ਕਿਹੜਾ ਨੇੜੇ ਲੱਗਦਾ ਸੀ ਉੱਥੇ?
ਕਸੂਰ ਤਹਿਸੀਲ ਸੀ, ਲਾਹੌਰ ਜ਼ਿਲ੍ਹਾ ਸੀ।
ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ।
ਹਾਂਜੀ।
ਅੱਛਾ, ਜਾਮਣ ਜਿਹੜਾ ਤੁਹਾਡਾ ਪਿੰਡ ਸੀਗਾ, ਉਹਦੇ ਆਲੇ ਦੁਆਲੇ ਪਿੰਡ ਕਿਹੜੇ ਸੀਗੇ, ਉਹਨਾਂ ਦੇ ਨਾਂ ਲਓ।
ਪਿੰਡ ਦਾ ਕਈ ਜੀ, ਪਿੰਡ ਦਾ ਉਹਦੇ ਹਿਸਾਬ ਲਾਈਏ ਤਾਂ ਮੈਂ ਚੌਂ ਪਿੰਡਾਂ ਜਿੰਨਾ ਇਕੱਲਾ ਹੀ ਸੀ।
ਅੱਛਾ,
ਮਾੜੀ ਮੇਘਾ।
ਮਾੜੀ ਮੇਘਾ ਸੀ ਉੱਥੇ?
ਹਾਂਜੀ।
ਅੱਛਾ, ਹੋਰ?
ਇੱਕ ਤਾਂ ਟਾਈਮ ਕਾਫੀ ਹੋ ਗਿਆ ਨਾ।
ਅੱਛਾ, ਹੋਰ ਕਿਹੜੇ ਕੋਈ ਪਿੰਡ ਯਾਦ ਆਉਂਦੇ ਹੁਣ ਵੀ ਨਾਲ ਲੱਗਦੇ ਪਿੰਡ ਸੀਗੇ ਆਹ, ਜਾਂ ਕੋਈ ਹੋਰ ਸ਼ਹਿਰ? ਤਹਿਸੀਲ ਤਾਂ ਕਸੂਰ ਹੋ ਗਿਆ।
ਹਾਂਜੀ, ਜ਼ਿਲ੍ਹਾ ਲਾਹੌਰ ਹੋ ਗਿਆ।
ਹੂੰ। ਤੁਹਾਡਾ ਜਾਮਣ ਪਿੰਡ ਕਿੱਡਾ ਕੁ ਵੱਡਾ ਸੀ?
ਪਿੰਡ ਦਾ ਬਹੁਤ ਵੱਡਾ ਜੀ, ਇੱਧਰੋਂ ਪਸ਼ੂ ਕੱਢ ਕੇ ਦੂਜੇ ਪਾਸੇ ਸਾਲ ਸਾਲ ਵਾਹੀ ਜਾਂਦੇ ਸੀ, ਦੁੱਧ ਪੀ ਜਾਂਦੇ ਸੀ ਮੱਝਾਂ ਦਾ, ਤੇ ਪਤਾ ਨਹੀਂ ਸੀ ਲੱਗਦਾ।
ਅੱਛਾ। ਅੱਛਾ,
ਸਾਡੇ ਪਿੰਡ ਬਾਰਾਂ ਸੌ ਘੁਮਾਂ ਦੀ ਰੱਖ ਸੀ।
ਬਾਰਾਂ ਸੌ ਘੁਮਾਂ ਦੀ ਰੱਖ।
ਹਾਂਜੀ, ਜਿਹਦੇ ਵਿੱਚ ਸਾਰੇ ਪਿੰਡ ਦੇ ਪਸ਼ੂ ਜਾਂਦੇ ਸੀ।
ਅੱਛਾ। ਅੱਛਾ ਜੀ।
ਅੱਧੀ ਰੱਖ ਤਾਂ ਹੈਗੀ ਸੀ ਚੋਰਾਂ ਡਾਕੂਆਂ ਕੋਲ, ਉਹਨਾਂ ਦੇ ਭੋਰੇ ਬਣਾਏ ਸੀ ਵਿੱਚ।
ਅੱਛਾ। ਅੱਛਾ
ਅਸੀਂ ਜਾਂਦੇ ਹੁੰਦੇ ਸੀ ਮਾਲ ਚਾਰਨ, ਤੇ ਵਿੱਚ ਘੋੜੀਆਂ ਫਿਰਦੀਆਂ ਰਹਿਣੀਆਂ ਤੇ ਮਾਲ ਹੋਣਾ।
ਜੀ।
ਮਾ
ਉਹ ਰੱਖ ਰੱਖ ਸੀ ਜਿਹੜੀ ਕਿਹੜੇ ਇਲਾਕੇ 'ਚ ਸੀਗੀ ਉੱਥੇ?
ਉਹ ਜਾਮਣ ਦੇ ਏਰੀਏ ਹੀ ਸੀ।
ਜਾਮਣ ਦੇ ਏਰੀਏ 'ਚ।
ਹਾਂਜੀ।
ਅੱਛਾ, ਠੀਕ ਹੈ। ਤੇ ਤੁਸੀਂ ਉੱਥੇ ਪਦਰੀਆਂ ਰਹਿੰਦੀਆਂ ਸੀ ਉੱਥੇ?
ਉੱਥੇ ਜੀ ਸਾਰੀਆਂ ਹੀ ਸੀ।
ਸਾਰੀਆਂ ਕਿਹੜੀਆਂ ਕਿਹੜੀਆਂ?
ਬ੍ਰਾਹਮਣ, ਮਜ਼੍ਹਬੀ ਸਿੰਘ, ਜ਼ਿਮੀਂਦਾਰ, ਖੱਤਰੀ, ਬਹੁਤ ਜਾਤਾਂ ਰਹਿੰਦੀਆਂ ਜੀ।
ਅੱਛਾ ਜੀ। ਹੂੰ। ਅੱਛਾ, ਸਾਰੇ ਰਲ ਮਿਲ ਕੇ ਰਹਿੰਦੇ ਸੀ ਪਿਆਰ ਨਾਲ?
ਸਾਰੇ ਰਲ ਮਿਲ ਕੇ ਜੀ।
ਕੋਈ ਕੋਈ ਆਪਸ ਦੇ ਵਿੱਚ ਕੋਈ ਕਿਸੇ ਦਾ ਕੋਈ ਝਗੜਾ ਨਹੀਂ ਸੀ?
ਨਾ ਨਾ ਜੀ, ਇੱਕ ਸਾਡੇ ਬਾਰਾਂ ਦਰੀ ਬਣੀ ਸੀ, ਭਾਵੇਂ ਸਾਰੇ ਪਿੰਡ ਦੀਆਂ ਬਰਾਤਾਂ ਆ ਜਾਣ ਨਾ, ਬਾਰਾਂ ਦਰਵਾਜ਼ੇ ਸੀ ਉਹਦੇ।
ਅੱਛਾ,
ਬਾਰਾਂ ਦਰੀ ਬਣੀ ਸੀ ਵਿਆਹ ਸ਼ਾਦੀਆਂ ਵਾਸਤੇ ਹਾਂਜੀ।
ਜਾਮਣ ਪਿੰਡ 'ਚ ਬਾਰਾਂ ਦਰੀ।
ਹਾਂਜੀ।
ਅੱਛਾ, ਉੱਥੇ ਵਿਆਹ ਸ਼ਾਦੀ ਹੁੰਦੀ ਸੀ?
ਹਾਂਜੀ।
ਅੱਛਾ।
ਭਾਵੇਂ ਦਸ ਬਰਾਤਾਂ ਆ ਜਾਣ, ਸਾਰੀਆਂ ਵਿੱਚ ਕੰਟਰੋਲ ਹੋ ਜਾਂਦੀਆਂ ਸੀ।
ਅੱਛਾ, ਹੋਰ ਪਿੰਡ ਦੇ ਵਿੱਚ ਕੀ ਕੁਛ ਸੀਗਾ ਉਹ ਦੱਸੋ। ਸਕੂਲ ਹੈਗਾ ਸੀ?
ਸਕੂਲ ਆਏ ਸੀ, ਮੌਲਵੀ ਪੜ੍ਹਾਉਂਦੇ ਸੀ, ਮੁਸਲਮਾਨ।
ਮੌਲਵੀ ਪੜ੍ਹਾਉਂਦੇ ਸੀ? ਟੀਚਰ ਦਾ ਨਾਂ ਯਾਦ ਹੈ ਤੁਹਾਨੂੰ, ਕੌਣ ਪੜ੍ਹਾਉਂਦਾ ਸੀ?
ਨਹੀਂ ਜੀ, ਨਾ ਉਹਦਾ ਟੀਚਰ ਦਾ ਨਹੀਂ ਯਾਦ, ਉਹ ਮਰ ਖਪ ਗਏ ਹੋਣੇ ਆ ਜੀ।
ਤੁਸੀਂ ਪੜ੍ਹਦੇ ਸੀ ਉੱਥੇ?
ਮੈਂ ਪੜ੍ਹਦਾ ਸੀ।
ਕਿਹੜੀ ਕਲਾਸ 'ਚ ਪੜ੍ਹਦੇ ਸੀਗੇ?
ਦੂਸਰੀ ਸੀ।
ਦੂਸਰੀ ਦੇ ਵਿੱਚ।
ਹਾਂਜੀ।
ਅੱਛਾ।
ਉਦੋਂ ਛੇ ਸਾਲ ਤੋਂ ਘੱਟ ਬੱਚਾ ਨਹੀਂ ਸੀ ਸਕੂਲੇ ਲਾਉਂਦੇ।
ਅੱਛਾ, ਠੀਕ ਹੈ।
ਦਸ ਭਾਦਰੋਂ ਨੂੰ ਥੋੜ੍ਹੀ ਬਾਹਲੀ ਹਿੱਲ ਜੁਲ ਹੋ ਗਈ ਸੀ।
ਦਸ ਭਾਦਰੋਂ ਨੂੰ?
ਹਾਂਜੀ।
ਅੱਛਾ।
ਤੇ ਜਿਹੜੇ ਤਾਂ ਸਮਝ ਵਾਲੇ ਸੀ ਉਹ ਤਾਂ ਨਿਕਲ ਗਏ ਦਸ ਨੂੰ।
ਹੂੰ ਅੱਛਾ।
ਤੇ ਜਿਹੜੇ ਸੀ ਉਹੋ ਜਿਹੇ ਨਹੀਂ, ਅਸੀਂ ਤਾਂ ਨਹੀਂ ਘਰ ਛੱਡਣਾ ਜਾਣਾ।
ਹੂੰ
ਤੇ ਪੰਦਰਾਂ ਨੂੰ, ਪੰਦਰਾਂ ਭਾਦਰੋਂ ਨੂੰ ਵੱਡਾ ਟੁੱਕੀ ਹੋ ਗਈ ਜੋ ਜ਼ੋਰ ਦੀ।
ਹੂੰ ਅੱਛਾ।
ਤੇ ਅਸੀਂ ਵੀ ਸਮਾਨ ਸਮੂਨ ਗੱਡੇ 'ਤੇ ਰੱਖ ਲਿਆ ਤੇ ਸਾਨੂੰ ਫਜ਼ਲਦੀਨ ਸੀ ਸਾਡੇ ਨਾਲ ਰਹਿੰਦਾ ਪਹਿਲਾਂ ਤੋਂ ਹੀ, ਉਹਦਾ ਨਾਂ ਸੀ ਫਜ਼ਲਦੀਨ।
ਅੱਛਾ।
ਉਹ ਆਂਹਦਾ ਵੀ ਪਾਕ ਪਾਕਿਸਤਾਨ ਦੀ ਫੌਜ ਲੰਘੀਆਂ ਪੰਦਰਾਂ ਸੋਲਾਂ ਗੱਡੀਆਂ ਤੇ ਤੁਸੀਂ ਨਿਕਲੀ ਦਾ ਤੇ ਨਿਕਲ ਜਾਓ, ਜੇ ਠੰਡ ਰੌਲਾ ਹੋ ਗਿਆ ਤੇ ਆਪਦਾ ਲੈ ਜਿਓ, ਤੇ ਨਹੀਂ ਤਾਂ ਇੱਥੇ ਹੈ ਪਿਆ ਤਾਂ ਹੈਗਾ ਹੀ ਆ।
ਹੂੰ
ਤੇ ਸਾਡੇ ਕੋਲ ਦੋ ਘੋੜੀਆਂ ਸੀ, ਇੱਕ ਤੇ ਸਾਡੀ ਮ- ਮੰਮੀ ਡੈਡੀ ਬਹਿ ਗਏ ਸੀ ਤੇ ਇੱਕ ਤੇ ਸਾਡਾ ਬਾਬਾ।
ਹੂੰ ਅੱਛਾ।
ਉਹ ਹਕੀਮ ਸੀ।
ਤੁਹਾਡੇ ਦਾਦਾ ਜੀ ਜਾਮਣ ਪਿੰਡ ਦੇ ਹਕੀਮ ਸੀਗੇ?
ਹਾਂਜੀ।
ਕੀ ਨਾਂ ਸੀ ਉਹਨਾਂ ਦਾ?
ਅਰਜਨ ਦਾਸ।
ਪੰਡਤ ਅਰਜਨ ਦਾਸ।
ਹਾਂਜੀ।
ਹਕੀਮ ਸੀਗੇ ਜਾਮਣ ਪਿੰਡ ਦੇ?
ਹਾਂਜੀ।
ਅੱਛਾ। ਤੇ ਉਸ ਵੇਲੇ ਦੇ ਕੋਈ ਹੋਰ ਬੰਦੇ ਕਿਹੜੇ ਕਿਹੜੇ ਸੀ ਤੁਹਾਡੇ ਪਿੰਡ ਦੇ ਜਿਹੜੇ ਮਸ਼ਹੂਰ ਬੰਦੇ ਸੀਗੇ? ਕੋਈ ਲੀਡਰ ਬੰਦੇ ਹੁੰਦੇ ਆ ਜਾਂ ਕੋਈ ਹੋਰ ਹੁੰਦੇ ਆ, ਕੋਈ ਮੁਸਲਮਾਨ ਦਾ ਨਾਂ ਯਾਦ ਹੋਵੇ ਕਿਸੇ ਦਾ?
ਫਜ਼ਲਦੀਨ ਸੀ।
ਫਜ਼ਲਦੀਨ।
ਹਾਂਜੀ।
ਅੱਛਾ, ਹੋਰ ਜੀ? ਕੋਈ ਪਿੰਡ ਦਾ ਪੰਚ ਸਰਪੰਚ ਹੁੰਦਾ ਹੈ ਜਾਂ ਕੋਈ ਨੰਬਰਦਾਰ ਹੁੰਦਾ ਹੈ? ਨੰਬਰਦਾਰ ਕੌਣ ਸੀ ਪਿੰਡ ਦਾ?
ਉਦੋਂ ਜੀ ਇਹਨਾਂ ਗੱਲਾਂ ਦਾ ਖਿਆਲ ਹੀ ਨਹੀਂ ਸੀ।
ਬੱਚੇ ਸੀ ਤੁਸੀਂ, ਹਨਾ? ਠੀਕ ਹੈ। ਤੇ ਜਦੋਂ ਲੋਕ ਐ ਰਲ ਮਿਲ ਕੇ ਰਹਿੰਦੇ ਸੀ ਪਿਆਰ ਦੇ ਨਾਲ, ਤੇ ਫਿਰ ਕਿਵੇਂ ਇਹ ਇੰਨੀ ਨਫ਼ਰਤ ਫੈਲ ਗਈ ਲੋਕਾਂ 'ਚ?
ਸਾਡੇ ਸਾਡੇ ਬਾਬੇ ਦਾ ਅਰਜਨ ਦਾਸ ਦਾ ਭਰਾ ਸੀ।
ਹੂੰ।
ਤੇ ਉਹ ਆਂਹਦਾ ਵੀ ਮੈਂ ਤਾਂ ਨਹੀਂ ਜਾਣਾ, ਮੈਂ ਤਾਂ ਰਹਿਣਾ ਘਰ।
ਅੱਛਾ।
ਤੇ ਉਹ ਹੁੱਕਾ ਪੀਂਦਾ ਹੁੰਦਾ ਸੀ।
ਹੂੰ।
ਉਹ ਕਿਸੇ ਦੇ ਆਂਢੀ ਗੁਆਂਢੀ ਤੇ ਚਲਾ ਗਿਆ ਅੱਗ ਧਰਨ।
ਹੂੰ ਹੂੰ।
ਤੇ ਉਧਰੋਂ ਪਾਕਿਸਤਾਨ ਵਾਲਿਆਂ ਦੀ ਮਿਲਟਰੀ ਆ ਗਈ।
ਹੂੰ।
ਉਹਨੂੰ ਆਂਹਦਾ ਜੀ ਮੈਂ ਅੱਗ ਧਰਨ ਗਿਆ ਸੀ, ਉਹ ਕਹਿੰਦੇ ਤੇ ਮੇਰੀ ਪੱਠੇ ਕੁੱਤਰਨ ਵਾਲਾ ਟੋਕਾ ਲੈ ਗਿਆ ਕੋਈ ਪੁੱਟ ਕੇ।
ਅੱਛਾ।
ਤੇ ਉਹ ਇੱਕ ਸਿਪਾਹੀ ਨੂੰ ਆਂਹਦੇ ਆ, ਉਹ ਬੰਦੇ ਜਿਹੜੇ ਪੰਜ ਬੈਠੇ ਆ ਨਾ, ਇਹਨਾਂ ਨੂੰ ਵੀ ਉਹਦੇ ਉਹਨਾਂ ਦੇ ਕੋਲ ਛੱਡਿਆ ਤੇ ਇਹਨਾਂ ਨੂੰ ਸ਼ਾਮ ਨੂੰ ਜਿਹੜਾ ਜਿਹਦਾ ਸਮਾਨ ਗਵਾਚਾ ਨਾ ਕੋਈ ਲਗਿਆ, ਇਹਨਾਂ ਨੂੰ ਸ਼ਾਮ ਨੂੰ ਦਵਾ ਦਿਆਂਗੇ।
ਹੂੰ ਹੂੰ।
ਉਹਨੂੰ ਵੀ ਉੱਥੇ ਬਹਾਤਾ।
ਹੂੰ।
ਤੇ ਜਦੋਂ ਪਈਆਂ ਤਕਾਲਾਂ
ਹੂੰ
ਤੇ ਉਦੋਂ ਜਿਹੜਾ ਫਜ਼ਲਦੀਨ ਸੀ, ਉਹਦਾ ਘਰ ਸੀ ਪਿੰਡੋਂ ਬਾਹਰ ਬਾਹਰ।
ਹੂੰ।
ਉਹਨੂੰ ਆਂਹਦੇ ਜਾ ਤੇਲ ਲੈ ਕੇ ਆ ਦੁਕਾਨ ਤੋਂ।
ਹੂੰ।
ਉਹ ਆਂਹਦੇ ਜੀ ਲੋਕ ਹਿੱਲ ਜੁਲ ਹੋਈ ਆ, ਮੈਨੂੰ ਤੇਲ ਦੇਣਾ ਕਿ ਨਹੀਂ ਕਿਸੇ ਨੇ।
ਹੂੰ।
ਉਹ ਆਂਹਦੇ ਸਾਡਾ ਆਖੀ ਵੀ ਫੌਜ ਵਾਲਿਆਂ ਨੇ ਮੰਗਾਇਆ ਤੇ ਆਪੇ ਦੇ ਦੇਣਗੇ।
ਹੂੰ ਹੂੰ।
ਉਹ ਤੇਲ ਲੈ ਆ ਦੋ ਪੀਪੀਆਂ।
ਹੂੰ।
ਉਹ ਆਂਹਦੇ ਵੀ ਉਹ ਉੱਥੇ ਲੈ ਚੱਲ ਬਾਹਰ।
ਹੂੰ।
ਨਾਲੇ ਤੀਲਾਂ ਦੀ ਡੱਬੀ ਲੈ ਲਾ, ਉੱਥੇ ਅੱਗ ਉੱਗ ਸੇਕਾਂਗੇ।
ਹੂੰ ਹੂੰ
ਪੰਜ ਨੇ ਲਿਆ ਨਹੀਂ, ਔਰ ਭਾਦਰੋਂ ਦੇ ਮਹੀਨੇ ਕਿਹੜਾ ਅੱਗ ਸੇਕਣੀ।
ਅੱਛਾ, ਉੱਥੋਂ ਜਦੋਂ ਫਿਰ ਤੁਸੀਂ ਮਾਰ ਮਰਾਈ ਹੋ ਗਈ ਸ਼ੁਰੂ ਤੋਂ, ਪਿੰਡ ਵਾਲਿਆਂ ਨੇ ਕੋਈ ਮਾਰ ਮਰਾਈ ਕੀਤੀ ਆ ਕਿਸੇ ਦੀ ਕਿ ਨਹੀਂ, ਰਾਖੀ ਕੀਤੀ ਆ ਲੋਕਾਂ ਨੇ ਤਾਂ?
ਲੋਕ ਜੀ, ਲੋਕਾਂ ਤਾਂ ਨਿਕਲਣ ਦੀ ਬਣੀ ਸੀ ਤੇ ਰਾਖੀ ਕਾਹਦੀ।
ਅੱਛਾ।
ਉਹਨਾਂ ਨੂੰ ਦੇ ਜਿਹਦਾ ਜਿਹਦਾ ਸਮਾਨ ਗਵਾਚਾ ਖੜੇ ਹੋ ਜਾਓ, ਇੱਕ ਲਾਈਨ 'ਚ ਖਲੋ ਜਾਓ।
ਹੂੰ ਹੂੰ
ਉਹ ਸਾਰਿਆਂ ਨੂੰ ਖਿਲਾਰ ਲਿਆ ਉਹਨਾਂ ਨੇ, ਤੁਹਾਨੂੰ ਸਮਾਨ ਤੁਹਾਡਾ ਦਵਾ ਦਿੰਦੇ ਹਾਂ।
ਹੂੰ ਹੂੰ
ਖਿਲਾਰ ਕੇ ਤੇ ਗੋਲੀ ਮਾਰੀ ਤੇ ਸਾਰੇ ਟੇਢੇ ਹੋ ਗਏ।
ਹੂੰ ਹੂੰ
ਤੇ ਉਹਨੂੰ ਜਿਹੜਾ ਤੇਲ ਲੱਗਿਆ ਸੀ ਉਹਨੂੰ ਆਂਹਦੇ ਇਹਨਾਂ ਨੂੰ ਸਾਰਿਆਂ ਨੂੰ ਖਿੱਚ ਕੇ ਨਾ ਹੇਠ ਉੱਤੇ ਰੱਖ ਕੇ ਤੇ ਅੱਗ ਲਾ ਦੇ।
ਹੂੰ ਹੂੰ
ਤੇ ਉਹ ਜਿਹੜਾ ਸਾਡੇ ਬਾਬੇ ਦਾ ਭਰਾ ਸੀ ਉਹ ਘੁਲਦਾ ਹੁੰਦਾ ਸੀ।
ਅੱਛਾ, ਪਹਿਲਵਾਨ ਸੀ।
ਹਾਂ, ਉਹ ਆਂਹਦਾ ਜੀ ਉਹ ਤਾਂ ਬਹੁਤ, ਉਹ ਤਾਂ ਖਿੱਚਿਆ ਨਹੀਂ ਮੇਥੋਂ ਜਾਂਦਾ, ਵੇਖੋ ਕਿੱਡਾ ਜਵਾਨ ਆ।
ਹੂੰ ਹੂੰ
ਤੇ ਉਹਨੂੰ ਉੱਥੇ ਹੀ ਨਾ, ਉਹ ਬੇਈਮਾਨੀ ਸੀ ਵੀ ਇਹ ਹਿੰਦੂ ਆ, ਜਾਣ ਪਛਾਣ ਆ ਤੇ ਤੂੰ ਸਾਂਭਿਆ ਨਹੀਂ।
ਹੂੰ
ਹੈਂ, ਉਹਨੂੰ ਉੱਥੇ ਤੇਲ ਪਾ ਕੇ ਤੇ ਸੰਸਕਾਰ ਕਰਤਾ ਉਹਦਾ।
ਅੱਛਾ।
ਤੇ ਹਨੇਰੇ ਜਦ ਅਗਲੇ ਦਿਨ ਹਨੇਰਾ ਹੋਇਆ, ਹਨੇਰੇ।
ਅੱਛਾ, ਤੁਹਾਡੇ ਦਾਦੇ ਦਾ ਭਰਾ ਮਾਰਿਆ ਗਿਆ ਉੱਥੇ?
ਹਾਂਜੀ
ਅੱਛਾ ਅੱਛਾ, ਪਹਿਲਵਾਨ ਸੀਗਾ।
ਹਾਂਜੀ,
ਕੀ ਨਾਂ ਸੀ ਉਹਦਾ?
ਸੁਰਜਨ ਦਾ।
ਸੁਰਜਨ ਦਾਸ, ਪਹਿਲਵਾਨ ਜਾਮਣ ਪਿੰਡ ਦਾ।
ਹਾਂਜੀ ਹਾਂਜੀ,
ਕਿਹਨੇ ਮਾਰਤਾ ਸੀ ਉਹ?
ਉਹਨਾਂ ਫੌਜ ਵਾਲਿਆਂ ਜੀ, ਪਾਕ ਹਾਂ, ਪਾਕਿਸਤਾਨੀਆਂ ਨੇ।
ਫੌਜ ਵਾਲਿਆਂ, ਪਾਕਿਸਤਾਨੀਆਂ ਨੇ ਮਾਰਤਾ। ਅੱਛਾ ਅੱਛਾ, ਹੋਰ ਕੋਈ ਨੁਕਸਾਨ ਹੋਇਆ ਪਰਿਵਾਰ ਦਾ ਉਦੋਂ ਫਿਰ?
ਨਹੀਂ, ਹੋਰ ਨਹੀਂ ਹੋਇਆ।
ਅੱਛਾ, ਤੇ ਪਿੰਡ ਦੇ ਵਿੱਚੋਂ ਜਦੋਂ ਫਿਰ ਤੁਰ ਪਏ ਹੈਗੇ ਤੁਸੀਂ ਉਥੋਂ, ਸਮਾਨ ਆਪਦਾ ਗੱਡੇ ਤੇ ਲੈ ਕੇ ਤੁਰੇ?
ਇਹ ਪਿੰਡੋਂ ਬਾਹਰ ਬਾਹਰ ਜਿਵੇਂ ਆਹ ਘਰ ਆ, ਬਾਹਰ ਬਾਹਰ ਜੇ ਖਲੋਤੇ ਸੀ ਤੇ ਉਹਨੇ ਚਿਰ ਨੂੰ ਆ ਕੇ ਇੱਕ ਨੇ ਦੱਸਤਾ ਵੀ ਫੌਜ ਲੰਘੀ ਆ ਮੁਸਲਮਾਨਾਂ ਦੀ, ਤੁਸੀਂ ਨਿਕਲ ਜਾਓ, ਨਿਕਲੀ ਦੇ।
ਅੱਛਾ।
ਸਾਡੇ ਕੋਲ ਦੋ ਘੋੜੀਆਂ ਸੀ।
ਅੱਛਾ, ਦੋ ਘੋੜੀਆਂ ਸੀਗੀਆਂ।
ਹਾਂਜੀ, ਮੰਮੀ ਡੈਡੀ ਘੋੜੀ 'ਤੇ ਬਹਿ ਗਏ ਤੇ ਅਸੀਂ ਸਾਨੂੰ ਆਖਣ ਤੁਸੀਂ ਬਹਿ ਜਾਓ ਘੋੜੀਆਂ 'ਤੇ। ਅਸੀਂ ਛੋਟੇ ਹੈਗੇ, ਸਾਨੂੰ ਕੀ ਪਤਾ ਕੀ ਹੋਣਾ, ਅਸੀਂ ਹੁਣ ਆਉਣੇ ਭੱਜੇ।
ਹੂੰ ਹੂੰ
ਤੇ ਉਹ ਜਿਵੇਂ ਜਿਹੜੀ ਆ ਪਾਕਿਸਤਾਨ ਅੰਮ੍ਰਿਤਸਰ ਦੇ ਨਾਲ ਦੀ ਨਹਿਰ ਜਾਂਦੀ ਹੈ ਨਾ, ਇਹ ਸਾਡੀ ਜ਼ਮੀਨ ਦੇ ਨਾਲ ਦੀ ਜਾਂਦੀ ਆ।
ਹੂੰ ਅੱਛਾ, ਕਿਹੜੀ ਨਹਿਰ ਵੱਜਦੀ ਹੈ ਇਹ?
ਇਹ
ਇੱਚੋ ਗਿੱਲ ਵਾਲੀ ਨਹਿਰ ਕਹਿੰਦੇ ਇਹਨੂੰ ਕਿ?
ਉਦੋਂ ਤਾਂ ਨਹਿਰ ਹੀ ਆਂਦੇ ਸੀ,
ਅੱਛਾ, ਠੀਕ ਹੈ।
ਉਹ ਇਹ ਚਲੀ ਜਾਂਦੀ ਸਿੱਧੀ ਖੇਮਕਰਨ ਨੂੰ।
ਕਿੰਨੀ ਜ਼ਮੀਨ ਸੀ ਉੱਥੇ ਤੁਹਾਡੇ ਕੋਲੇ ਪਾਕਿਸਤਾਨ 'ਚ?
ਪਾਕਿਸਤਾਨ ਦੀ ਵੀ ਪੰਦਰਾਂ ਵੀਹ ਕਿੱਲੇ ਹੋਣੀ ਆ।
ਪੰਦਰਾਂ ਵੀਹ ਕਿੱਲੇ।
ਹਾਂਜੀ, ਸਾਡੇ ਬਾਪ ਨੇ ਨਾ ਖਾਲੇ ਦੇ, ਸਾਡੀ ਪੈਲੀ ਦੇ ਵਿੱਚ ਦੀ ਉਦੋਂ ਜਾਂਦਾ ਸੀ ਖਾਲਾ, ਤੇ ਦੋ ਪਾਸੇ ਅੰਬ ਲਾਏ ਸੀ।
ਅੱਛਾ। ਹੂੰ ਹੂੰ ਅੱਛਾ।
ਤੇ ਜਦੋਂ ਪਾਕਿਸਤਾਨ ਬਣਿਆ ਉਦੋਂ ਕਿਸੇ ਕਿਸੇ ਬੂਟੇ ਨੂੰ ਵਿਰਲੇ ਵਾਂਝੇ ਜਿਹੇ ਲੱਗ ਲੱਗਦੇ ਸੀ।
ਹੂੰ। ਅੰਬ ਲੱਗੇ ਹੋਏ ਸੀ ਤੁਹਾਡੇ?
ਹਾਂਜੀ।
ਜਦੋਂ ਪਾਕਿਸਤਾਨੋਂ ਆਪਦਾ ਤੁਸੀਂ ਖੇਤ ਛੱਡ ਕੇ ਤੁਰੇ ਹੋ, ਅੰਬਾਂ ਨੂੰ ਫਲ ਲੱਗਿਆ ਹੋਇਆ ਸੀ?
ਹਾਂਜੀ। ਉਹਦਾ ਮੌਸਮ ਹੀ ਸੀ, ਫੁੱਲ ਜਿਹੇ ਲੱਗੇ ਸੀ ਵਿਰਲੇ ਵਿਰਲੇ।
ਫੁੱਲ ਜੇ ਲੱਗੇ ਸੀ, ਜਾਣੀ ਅੰਬ ਲੱਗਣ ਦੀ ਆਸ ਸੀ ਵੀ ਹੁਣ ਲੱਗਣਗੇ।
ਹਾਂਜੀ। ਹਾਂਜੀ, ਹਾਂ।
ਉਹ ਫਲ ਛੱਡ ਕੇ, ਦਰਖਤ ਛੱਡ ਕੇ ਸਾਰਾ ਕੁਛ ਇੱਧਰ ਆਉਣਾ ਪੈ ਗਿਆ।
ਹਾਂਜੀ।
ਯਾਦ ਆਉਂਦਾ ਆਪਦਾ ਪੁਰਾਣਾ ਪਿੰਡ ਫਿਰ ਜਾਮਣ ਪਾਕਿਸਤਾਨ?
ਸਾਡੇ ਜੀ ਚਾਰ ਕਮਰੇ ਸੀ ਪੱਕੇ, ਉੱਤੇ ਹੀ ਚੁਬਾਰਾ।
ਅੱਛਾ। ਪੱਕਾ ਘਰ ਸੀ ਤੁਹਾਡਾ ਉਸ ਵੇਲੇ?
ਹਾਂਜੀ। ਹਾਂਜੀ।
ਅੱਛਾ।
ਤੇ ਹੁਣ ਤਾਂ ਲੈਂਟਰ ਲਾਉਂਦੇ ਆ ਨਾ, ਤੇ ਚੌਂ ਕਮਰਿਆਂ ਦੇ ਅੱਗੇ ਬਰਾਂਡਾ ਸੀ, ਬਰਾਂਡੇ ਨੂੰ ਡਾਟ ਲੱਗੀ ਸੀ।
ਹੂੰ। ਅੱਛਾ।
ਤੇ ਵਿਹੜਾ ਵਾਹਵਾ ਖੁੱਲ੍ਹਾ ਸੀ।
ਅੱਛਾ।
ਤੇ ਅਗਲੇ ਪਾਸੇ ਉਦੋਂ, ਹੁਣ ਤਾਂ ਦੁਲਾਨ ਆਂਦੇ, ਉਦੋਂ ਡਿਉਢੀ ਆਂਦੇ ਹੁੰਦੇ ਸੀ।
ਅੱਛਾ ਜੀ।
ਵੱਡੇ ਤਖਤੇ ਲੱਗੇ ਸੀ ਲੱਕੜ ਦੇ ਖੱਟਾਂ ਦੇ।
ਅੱਛਾ, ਬਹੁਤ ਸੋਹਣਾ ਘਰ ਸੀ ਇਹਦਾ ਮਤਲਬ।
ਹਾਂਜੀ।
ਹੂੰ।
ਗਲੀ ਚੰਗੀ ਚੌੜੀ ਸੀ, ਇੱਥੋਂ ਲੈ ਕੇ ਜਿਵੇਂ ਉਹ ਘਰ ਆ, ਐਡੀ ਚੌੜੀ ਗਲੀ ਸੀ ਸਾਡੇ ਘਰ ਦੇ ਅੱਗੋਂ ਦੀ।
ਅੱਛਾ। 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 ਫਜ਼ਲਦੀਨ ਤੋਂ ਬਿਨਾਂ ਹੋਰ ਕਿਹੜਾ ਨਾਂ ਯਾਦ ਆ ਉੱਥੋਂ ਦਾ ਤੁਹਾਨੂੰ?
ਹਾਂਜੀ।
ਫਜ਼ਲਦੀਨ ਇੱਕ ਤਾਂ ਸੀ, ਹੋਰ ਕੋਈ ਮੁਸਲਮਾਨ ਦਾ ਨਾਂ ਯਾਦ ਹੈ?
ਨਹੀਂ ਜੀ, ਉਦੋਂ ਹੀ ਛੋਟੇ ਛੋਟੇ ਹੁੰਦੇ ਸੀ, ਬਾਅਦ 'ਚ ਆ ਕੇ ਇੱਧਰ ਭੁੱਲ ਭੱਲ ਗਏ।
ਹੋਰ ਨਾਂ ਨਹੀਂ ਯਾਦ ਆਉਂਦੇ? ਅੱਛਾ। ਅੱਛਾ, ਫਿਰ ਜਦੋਂ ਤੁਸੀਂ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਆ ਗਏ ਇੱਧਰ, ਮੁੜ ਕੇ ਪਾਕਿਸਤਾਨ ਗਏ ਹੋ ਕਿਤੇ ਆਪਦਾ ਘਰ ਦੇਖਣ?
ਸਾਡੀਆਂ ਜੀ ਮੱਝਾਂ ਰਹਿ ਗਈਆਂ ਸੀ ਤਿੰਨ ਉੱਧਰ।
ਅੱਛਾ, ਮੱਝਾਂ ਉੱਥੇ ਰਹਿ ਗਈਆਂ?
ਹਾਂਜੀ, ਤਿੰਨ ਸੀ।
ਤਿੰਨ ਸੀਗੀਆਂ।
ਇੱਕ ਮੱਝਾਂ ਸੀ ਤੇ ਇੱਕ ਸੀ ਝੋਟਾ।
ਅੱਛਾ।
ਉਹ ਰਹਿ ਗਈਆਂ ਉੱਧਰ। ਤੇ ਮੇਰਾ ਪਿਓ ਆਂਹਦਾ ਵੀ ਆਪਾਂ ਮੱਝਾਂ ਲੈਣ ਚੱਲਣੀਆਂ, ਤੇ ਡਰ ਪਿੰਡ ਉਹਦੇ ਬਾਰਡਰ ਦੇ ਉੱਤੇ।
ਹੂੰ।
ਡਰ ਉਹਨਾਂ ਨੂੰ ਆਖਿਆ ਵੀ ਤੁਸੀਂ ਨਾ ਤੜਕੇ ਮਾਲ ਆਪਦਾ ਲੈ ਕੇ ਆਇਓ, ਛੱਡ ਕੇ ਤੇ ਸਾਡੀ ਪੈਲੀ ਕੋਲ ਲੈ ਆਇਓ, ਹੈਂ, ਤੇ ਅਸੀਂ ਮੱਝਾਂ ਲਿਆ ਕੇ ਤੇ ਵਿੱਚ ਰਲਾ ਲਾਂਗੇ।
ਹੂੰ। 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 ਹੂੰ।
ਉੱਧਰੋਂ ਉਹ ਮਾਲ ਲਏ ਤੇ ਉੱਧਰੋਂ ਅਸੀਂ ਲੈ ਗਏ।
ਹੂੰ।
ਉਹ ਫਜ਼ਲਦੀਨ ਦਾ ਵੀ ਪਸ਼ੂ ਛੱਡ ਲਏ।
ਹੂੰ।
ਤੇ ਉੱਥੇ ਜਦੋਂ ਨਹਿਰ ਹੀ ਲੰਘਣੀ ਸੀ, ਉਹਨੇ ਫਜ਼ਲਦੀਨ ਨੇ ਸਾਡੀਆਂ ਮੱਝਾਂ ਵੀ ਤੇ ਆਪਦਾ ਮਾਲ ਵੀ ਜੇ ਉਹਨੇ ਨਹਿਰ ਟਪਾ ਦਿੱਤਾ।
ਹੂੰ।
ਕੱਚੀ ਨਹਿਰ ਹੁੰਦੀ ਸੀ, ਹੁਣ ਤਾਂ ਪੱਕੀ ਹੋਈ ਉਹ।
ਹੂੰ।
ਨਹਿਰ ਟਪਾ ਦਿੱਤਾ ਤੇ ਅਸੀਂ ਉਹ ਦੂਜੇ ਮਾਲ ਦੇ ਵਿੱਚ ਰਲਾ ਕੇ ਤੇ ਦਲ ਲੈ ਆਉਂਦੇ।
ਮੱਝਾਂ ਲੈ ਆਏ ਸੀ ਫਿਰ ਇੱਧਰ?
ਹਾਂਜੀ। ਹਾਂਜੀ।
ਅੱਛਾ, ਤੇ ਜਦੋਂ ਦੁਬਾਰੇ ਤੁਸੀਂ ਕਦੋਂ ਗਏ ਸੀਗੇ ਭਲਾ?
ਉਹ ਜਦੋਂ ਉਹ ਮਾਰਿਆ ਗਿਆ ਸੀ ਸਾਡੇ ਬਾਬੇ ਦਾ ਭਰਾ,
ਅੱਛਾ।
ਉਦੋਂ ਗਏ ਸੀ। ਇੱਕ ਤਾਂ ਉੱਥੋਂ ਡੱਲੋ ਲੈ ਲਈ ਅਸੀਂ ਕਹੀ, ਇੱਕ ਸਾਡੇ ਬਾਪ ਨੇ ਲੈ ਲਈ ਦਾਤਰੀ।
ਹੂੰ।
ਤੇ ਕਹਿੰਦਾ ਵੀ ਜੇ ਕੋਈ ਪੁ- ਪੁੱਛਣ ਲੱਗੇ ਨਾ ਕਿੱਥੋਂ ਆਏ ਜੇ, ਕਿੱਧਰ ਜਾਣਾ, ਤੂੰ ਨਾ ਦੱਸੀ ਤੇ ਮੈਂ ਆਪੇ ਗੱਲ ਕਰੂੰਗਾ।
ਹੂੰ। ਅੱਛਾ।
ਕਹੀ ਤਾਂ ਲੈ ਲਈ ਅਸੀਂ, ਪਾਣੀ ਲਾਇਆ ਤੇ ਸਾਡੀ ਵਾਰੀ ਆ।
ਹੂੰ।
ਫੌਜ ਵਾਲਿਆਂ ਆਪਦੇ ਮਤਲਬ ਨਾਲ ਹੁੰਦੀ ਆ।
ਕਿੰਨੇ ਵਾਰੀ ਗਏ ਹੋ ਪਾਕਿਸਤਾਨ ਤੁਸੀਂ?
ਬਾਜੀ ਇੱਕ ਤਰ੍ਹਾਂ ਦਾ ਮੱਝਾਂ ਲਿਆਂਦੀਆਂ ਸੀ।
ਉਦੋਂ ਹੀ ਸੰਤਾਲੀ 'ਚ ਹੀ?
ਹਾਂਜੀ।
ਅੱਛਾ, ਹੋਰ?
ਅਤੇ ਇੱਕ ਤਰ੍ਹਾਂ ਦੇ ਦਾਦੇ ਦੇ ਫੁੱਲ ਚ ਲੈਣ ਗਏ ਸੀ।
ਦਾਦਾ ਜਿਹੜਾ ਉਧਰ ਮਾਰਿਆ ਗਿਆ, ਪਹਿਲਵਾਨ ਸੀ ਜਿਹੜਾ, ਉਹਦੇ ਫੁੱਲ ਲੈਣ ਗਏ, ਉੱਥੇ ਹੀ ਸੰਸਕਾਰ ਹੋ ਗਿਆ ਉਹਦਾ?
ਹਾਂਜੀ। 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 ਹਾਂਜੀ।
ਅੱਛਾ, ਤੇ ਇੱਕ ਪਾਸਪੋਰਟ ਬਣਾ ਕੇ ਗਏ ਸੀਗੇ ਉਦੋਂ ਤਾਂ ਉਹੀ ਲੰਘ ਜਾਂਦੇ ਸੀ?
ਉਹ ਉਹਦਾ ਜੀ ਇਹ ਮਿੱਟੀ ਦੀਆਂ ਢੇਰੀਆਂ ਲਾਈਆਂ ਲੱਗੀਆਂ ਹੁੰਦੀਆਂ ਸੀ ਅਤੇ ਉੱਤੇ ਕਲੀ ਪਾਈ ਹੁੰਦੀ ਸੀ, ਇੱਕ ਇੱਥੇ ਇੱਕ ਉਹ ਦਰੱਖਤ ਕੋਲ, ਪੰਜਾਂ ਪੰਜਾਂ ਚੌਂ ਚੌਂ ਕਰਮਾਂ ਦੇ।
ਹੂੰ। ਅੱਛਾ ਅੱਛਾ।
ਅਤੇ ਹੁਣ ਤਾਂ ਤਾਰ ਵਧੀਆ ਵੀ ਲੱਗੀ ਆ, ਬੰਦੇ ਦਾ ਹੱਥ ਨਹੀਂ ਪੈਂਦਾ ਵੀ ਜੀ।
ਹੂੰ, ਠੀਕ ਹੈ। ਤੇ ਹੁਣ ਯਾਦ ਆਉਂਦਾ ਆਪਦਾ ਤੁਹਾਡਾ ਘਰ, ਉਹ ਜਿਹੜਾ ਪੱਕਾ ਘਰ ਸੀ ਜਿਹਦੇ 'ਚ ਤੁਸੀਂ ਜਨਮ ਲਿਆ, ਵੱਡੇ ਹੋਏ, ਉੱਥੇ ਖੇਡੇ ਤੁਸੀਂ, ਉਹ ਯਾਦ ਆਉਂਦਾ ਘਰ?
ਯਾਦ ਤਾਂ ਆਉਂਦਾ ਜੀ, ਕੀ ਕਰੀਏ,
ਹਾਂ, ਦੇਖਣ ਨੂੰ ਜੀ ਕਰਦਾ ਜੇ ਮੌਕਾ ਮਿਲ ਜੇ ਹੁਣ ਜਾਣ ਦਾ, ਜਾਣਾ ਚਾਹੋਗੇ?
ਜੀ ਤਾਂ ਕਰਦਾ ਹੀ ਹੈ।
ਜੀ ਕਰਦਾ? ਤੁਹਾਨੂੰ ਲੈ ਚੱਲੀਏ ਫਿਰ ਉੱਥੇ?
ਹੁਣ ਕਿੱਥੇ ਜਾਣਾ ਏ, ਹੁਣ ਤਾਂ ਰਹਿ ਗਏ ਇੱਥੋਂ ਜੋਗੇ ਹੀ।
ਹੂੰ, ਇੱਥੋਂ ਜੋਗੇ ਰਹਿ ਗਏ।
ਹੋਰ।
ਅੱਛਾ, ਕੀ ਗੱਲ ਤੁਸੀਂ ਰੋਣ ਕਿਉਂ ਲੱਗੇ? ਘਰ ਯਾਦ ਆਉਂਦਾ? ਉਹ ਵੇਲਾ ਯਾਦ ਆ ਗਿਆ
ਹਾਂਜੀ।
ਹੈਂ?
ਇੱਧਰ ਜਦੋਂ ਆਏ ਆ ਤੇ ਉਰਦੂ ਅਰਦੂ ਜਿਹਾ ਪੜ੍ਹ ਲਈਦਾ ਸੀ ਅਤੇ ਨਾ ਤਾਂ ਮੈਂ ਇਹਦੇ ਵੀ ਪਾ ਲੈਣਾ,
ਅੱਛਾ, ਉਰਦੂ ਆਉਂਦਾ ਤੁਹਾਨੂੰ?
ਅਖਬਾਰ ਅਖਬੂਰ ਪੜ੍ਹ ਲੈਂਦੇ। ਹੁਣ ਇੱਧਰੋਂ ਅਖਬਾਰ ਹੀ ਨਹੀਂ ਮਿਲਦਾ ਉਰਦੂ ਦਾ, ਵੀ ਪੜ੍ਹਨਾ ਕੀ ਆ।
ਹਾਂ।
ਐਤਵਾਰ ਦੇ ਵਿੱਚ ਮੈਂ ਚਲਾ ਗਿਆ ਸੀ ਗਨੌ ਪਾਣੀਪਤ ਤੋਂ ਅੱਗੇ ਆ ਸਮਾਲਖਾ ਸ਼ਹਿਰ, ਉੱਥੇ ਮਾਮਾ ਸੀ ਮੇਰਾ ਰਹਿੰਦੇ ਅਤੇ ਉਹ ਮੈਨੂੰ ਕਹਿੰਦੇ ਵੀ ਇੱਥੇ ਆ ਜਾ।
ਹੂੰ ਹੂੰ।
ਮੈਂ ਉੱਥੇ ਉਹ ਅਖਬਾਰ ਪੜ੍ਹਦਾ ਹੁੰਦਾ ਸੀ ਅਤੇ ਮੈਂ ਵੀ ਅੱਖਰ ਜਿਹੇ ਪੜ੍ਹ ਲੈਣੇ।
ਹੂੰ
ਮੈਨੂੰ ਮੈਂ ਤੂੰ ਤੈਨੂੰ ਅਜੇ ਭੁੱਲੇ ਨਹੀਂ ਗੇ।
ਹੂੰ ਹੂੰ।
ਮੈਂ ਕਿਹਾ ਮੈਂ ਨਾਮ ਵੀ ਪਾ ਲੈਂਦਾ, ਅਖਬਾਰ ਵੀ ਪੜ੍ਹ ਲੈਂਦਾ।
ਅੱਛਾ।
ਅਤੇ ਫਿਰ ਐਤਵਾਰ ਮੈਂ ਰਿਹਾ ਉੱਥੇ ਚਾਰ ਸਾਲ ਅਤੇ ਐਤਵਾਰ ਐਤਵਾਰ ਅਤੇ ਫਿਰ ਆ ਕੇ ਪਿੰਡ ਆਪਦੇ ਨੀਲੇ ਨੀਲੇ ਵਾਲੇ।
ਹਾਂ। ਅੱਛਾ ਅੱਛਾ ਅੱਛਾ, ਜਾਮਣ ਦਾ ਆਪਦਾ ਘਰ ਯਾਦ ਆਈ ਜਾਂਦਾ ਹਲੇ ਵੀ?
ਹਾਂ।
ਉਹ ਸਕੂਲ ਵੀ ਯਾਦ ਆਉਂਦਾ ਜਿੱਥੇ ਪੜ੍ਹਦੇ ਸੀਗੇ?
ਹਾਂਜੀ, ਸਕੂਲ ਵੀ ਆਉਂਦਾ, ਸਕੂਲ ਕੱਚਾ ਸੀ।
ਕੱਚਾ ਸਕੂਲ ਸੀਗਾ, ਘਰ ਪੱਕਾ ਸੀ ਤੁਹਾਡਾ?
ਹਾਂਜੀ।
ਹੈ?
ਹਾਂਜੀ।
ਅੱਛਾ ਅੱਛਾ
ਸਾਡੀ ਜ਼ਮੀਨ ਦੇ ਕੋਲ ਹੀ ਭੱਠਾ ਹੁੰਦਾ ਸੀ।
ਅੱਛਾ, ਭੱਠਾ ਸੀਗਾ?
ਹਾਂਜੀ।
ਅੱਛਾ, ਪੱਕੀਆਂ ਇੱਟਾਂ ਦਾ?
ਹਾਂਜੀ। ਹੁਣ ਤਾਂ ਜੀ ਆਹ ਵੱਡੀਆਂ ਨਾ, ਉਦੋਂ ਇੱਟਾਂ ਹੁੰਦੀਆਂ ਸੀ ਜੇ ਕਾਰੀਗਰ ਨੇ ਝੋਲੀਆਂ ਬੰਨ੍ਹ ਕੇ ਲਾਉਂਦੇ ਹੁੰਦੇ ਸੀ, ਜਿਵੇਂ ਬੂਟੀ ਖੋ ਖੋ ਆਪਾਂ ਕ ਖੋਦਦੇ ਹੁੰਦੇ ਨਾ ਬਾਹਰੋਂ ਪੱਠੇ, ਇਸ ਤਰ੍ਹਾਂ ਝੋਲੀ 'ਚ ਪਾ ਲੈਣੀਆਂ ਪੰਦਰਾਂ ਪੰਦਰਾਂ ਵੀਹ ਵੀਹ ਇੱਟਾਂ ਅਤੇ ਇੱਕ ਕੱਢ ਕੱਢ ਲਾਈ ਜਾਂਦੀ ਐਡੀ ਤਾਂ ਲੰਮੀ ਹੁੰਦੀ ਸੀ ਇੱਟ ਸਾਰੀ।
ਹਾਂਜੀ। ਅੱਛਾ ਅੱਛਾ। ਕੋਈ ਸੌਦਾ ਪੱਤਾ ਕਿੱਥੋਂ ਲੈਣ ਜਾਂਦੇ ਸੀ ਜਦੋਂ ਬੱਚੇ ਸੀ ਉੱਥੇ ਤੁਸੀਂ ਜਾਮਣ ਪਿੰਡ 'ਚ ਹੱਟੀ ਤੇ ਸੌਦਾ ਕੋਈ ਲੈਣ ਜਾਂਦੇ ਸੀ ਚੀਜ਼ੀ ਖਾਣ ਵਾਸਤੇ ਬੱਚੇ ਜਾਂਦੇ ਜਿਵੇਂ?
ਪਿੰਡ ਤਾਂ ਜੀ ਬਹੁਤ ਵੱਡਾ ਸੀ, ਹੱਟੀਆਂ ਵਾਧੂ ਸੀ।
ਹੱਟੀਆਂ ਵਾਧੂ ਸੀਗੀਆਂ?
ਹਾਂਜੀ।
ਕੋਈ ਹੱਟੀ ਵਾਲੇ ਦਾ ਨਾਂ ਯਾਦ ਹੈ? ਭੁੱਲ ਗਏ?
ਅੱਛਾ, ਤਾਂ ਲੋਕ ਤਾਂ ਸਾਰੇ ਰਲ ਮਿਲ ਕੇ ਰਹਿੰਦੇ ਸੀ ਉਦੋਂ, ਚਾਹੇ ਹਿੰਦੂ ਸੀ, ਸਿੱਖ ਸੀ, ਮੁਸਲਮਾਨ ਸੀ।
ਉਦੋਂ ਤਾਂ ਇਹ ਸਾਰੇ ਰਲ ਮਿਲ ਕੇ ਰਹਿੰਦੇ ਸੀ।
ਇਹ ਅੰਗਰੇਜ਼ ਨੇ ਫੁੱਟ ਪਵਾਈ ਫਿਰ, ਹੈਂ ਜੀ?
ਹਾਂ,
ਅੰਗਰੇਜ਼ਾਂ ਨੇ ਫੁੱਟ ਪਵਾਈ ਹੈ ਇਹ, ਲੋਕਾਂ ਨੂੰ ਨਫ਼ਰਤ ਫੈਲਾਈ, ਧਰਮ ਦੇ ਨਾਂ ਤੇ ਲੜਾਤਾ, ਹੈ ਨਾ?
ਅੰਗਰੇਜ਼ਾਂ ਨੇ। ਹਾਂ,
ਕਿੰਨੇ ਲੋਕ ਮਰ ਗਏ।
ਬੜੇ ਮਰੇ ਆ ਜੀ।
ਹਾਂ, ਤਾਂ ਦੋਸਤੋ, ਇਹ ਬਜ਼ੁਰਗ ਸ਼੍ਰੀ ਰਾਮਚੰਦ ਨੇ ਪਿੰਡ ਨੀਲੇਵਾਲਾ, ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਹੈ, ਚੜ੍ਹਦਾ ਪੰਜਾਬ ਇੰਡੀਆ ਦਾ। ਅੱਜ ਵੀ ਆਪਣੇ ਪਿੰਡ ਨੂੰ ਯਾਦ ਕਰਕੇ ਭਾਵੁਕ ਹੋਏ ਨੇ, ਅੱਖਾਂ 'ਚ ਪਾਣੀ ਆ ਗਿਆ। ਕਹਿੰਦਾ ਪੱਕਾ ਘਰ ਸੀ ਸਾਡਾ, ਬਾਪੂ ਜੀ ਕਹਿੰਦੇ ਪੱਕਾ ਘਰ ਸੀ ਸਾਡਾ, ਸਕੂਲ ਕੱਚਾ ਸੀਗਾ। ਔਰ ਪਿੰਡ ਦੇ ਵਿੱਚ ਗੁਰਦੁਆਰਾ ਹੈਗਾ ਸੀਗਾ ਜੀ, ਮਸਜਿਦ ਹੈਗੀ ਸੀ,
ਹਾਂਜੀ, ਮਸੀਤ ਵੀ, ਗੁਰਦੁਆਰਾ ਵੀ,
ਮੰਦਿਰ ਵੀ ਹੋਏਗਾ।
ਮੰਦਰ ਵੀ ਹੋਣਾ।
ਹੂੰ ਸਾਰੇ ਮਜ਼ਹਬਾਂ ਦੇ ਲੋਕ ਰਲ ਮਿਲ ਕੇ ਰਹਿੰਦੇ ਸੀਗੇ, ਸਾਰੇ ਲੋਕਾਂ ਦੇ ਉੱਥੇ ਆਪੋ ਆਪਣੇ ਧਾਰਮਿਕ ਸਥਾਨ ਸੀਗੇ। ਪਰ ਸੰਤਾਲੀ ਵੇਲੇ ਜੋ ਗੰਦੀ ਹਵਾ ਚੱਲੀ, ਕਿਵੇਂ ਲੋਕਾਂ ਨੂੰ ਮਜ਼ਹਬ ਦੇ ਨਾਂ ਤੇ, ਧਰਮ ਦੇ ਨਾਂ ਤੇ ਲੜਾਇਆ, ਮਰਵਾਇਆ, ਲਾਸ਼ਾਂ 'ਚ ਬਦਲਿਆ, ਉਹ ਉਹ ਜ਼ਖਮ ਹੈ ਜਿਹੜਾ ਅੱਜ ਤੱਕ ਵੀ ਇਹਨਾਂ ਬਜ਼ੁਰਗਾਂ ਦੇ ਦਿਲ ਦੇ ਵਿੱਚ ਰਿਸ ਰਿਹਾ। ਉਹ ਅਸੀਂ ਉਸ ਤੋਂ ਬਾਅਦ ਪੈਦਾ ਹੋਏ ਹਾਂ ਸਾਰੇ, ਇਹਨਾਂ ਤੋਂ ਗੱਲਾਂ ਸੁਣ ਕੇ ਅਸੀਂ ਵੀ ਭਾਵੁਕ ਹੋ ਜਾਂਦੇ ਹਾਂ। ਤਾਂ ਤੁਸੀਂ ਚਾਹੋਗੇ ਹੁਣ, ਮਤਲਬ ਜੇ ਮੌਕਾ ਮਿਲ ਜੇ ਜਾਣ ਦਾ, ਉੱਥੇ ਜਾਣਾ ਚਾਹੋਗੇ?
ਹੁਣ ਤੁਰਿਆ ਫਿਰਿਆ ਨਹੀਂ ਜਾਂਦਾ ਸੀ, ਜਾਣਾ ਕਿੱਥੇ ਆ।
ਜੇ ਕਾਰ ਕੂਰ ਤੇ ਬਿਠਾ ਕੇ ਲੈ ਜਾਈਏ ਤੁਹਾਨੂੰ?
ਇਹ ਉਹ ਤਾਂ ਜਿਹੜੇ ਆ ਜਾਂਦੇ ਆ ਲੋਕ ਵੇਖਣ, ਪਰ ਸਲਾਹ ਸੀ।
ਹਾਂ, ਸਲਾਹ ਹੈਗੀ ਸੀ ਜਾਣ ਦੀ, ਸਿਹਤ ਨਹੀਂ ਆਗਿਆ ਦਿੰਦੀ।
ਹਾਂ, ਇਹ ਨਹੀਂ ਜਾਂਦੀ।
ਜੀ ਕਰਦਾ ਕਹਿੰਦੇ ਪਿੰਡ ਵੇਖਣ ਨੂੰ, ਘਰ ਵੇਖਣ ਨੂੰ, ਸਿਹਤ ਆਗਿਆ ਨਹੀਂ ਦਿੰਦੀ, ਵੀਜ਼ੇ ਨਹੀਂ ਲੱਗਦੇ ਹੈਗੇ, ਸਰਕਾਰਾਂ ਮਿਲਣ ਵੀ ਨਹੀਂ ਦਿੰਦੀਆਂ ਹੈਗੀਆਂ। ਤੇ ਇਹੋ ਜਿਹੇ ਬਜ਼ੁਰਗਾਂ ਨੂੰ ਤਾਂ ਵੈਸੇ ਹੀ ਆਗਿਆ ਦੇ ਦੇਣੀ ਚਾਹੀਦੀ ਹੈ ਕਿ ਆਓ ਤੁਸੀਂ ਆਪਦਾ ਪਿੰਡ ਵੇਖ ਲਓ, ਆਪਦਾ ਘਰ ਵੇਖ ਲਓ, ਜਿੱਥੇ ਤੁਸੀਂ ਜਨਮ ਲਿਆ, ਜਿੱਥੇ ਤੁਸੀਂ ਖੇਡੇ, ਜਿਹੜੀਆਂ ਗਲੀਆਂ ਦੇ ਵਿੱਚ ਬਚਪਨ ਦਾ ਦੋਸਤ ਸ਼ਾਇਦ ਕੋਈ ਉਧਰ ਵੀ ਟਾਵਾਂ ਟਾਵਾਂ ਜਿਉਂਦਾ ਜਾਗਦਾ ਬੈਠਾ ਹੋਵੇ, ਨਹੀਂ ਤਾਂ ਤੁਰੇ ਜਾ ਰਹੇ ਨੇ ਹੌਲੀ ਹੌਲੀ ਕਰਕੇ। ਤਾਂ ਬਜ਼ੁਰਗੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸਾਨੂੰ ਇਹ ਗੱਲਾਂ ਦੱਸੀਆਂ, ਆਪਦਾ ਬਚਪਨ ਸੀ ਜਿਹੜਾ ਪਾਕਿਸਤਾਨ ਦੀ ਧਰਤੀ ਤੇ ਤੁਸੀਂ ਹੰਢਾਇਆ, ਉਹ ਗੱਲਾਂ ਕੀਤੀਆਂ ਤੁਸੀਂ ਸਾਡੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।